ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦੀਦਾਰ ਸਭ ਤੋਂ ਪਹਿਲਾਂ ਕਿਸ ਨੇ ਕੀਤੇ ਸਨ, ਉਹ ਭਾਗਾਂ ਵਾਲੀ ਰੂਹ ਕਿਹੜੀ ਸੀ ਜਿਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕੀਤੇ ਸਨ। ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਲੀ ਇੱਕ ਔਰਤ ਹੀ ਸੀ, ਜਿਸ ਦਾ ਨਾਮ ਸੀ ਦੌਲਤਾਂ, ਜਿਸ ਨੂੰ ਦੌਲਤਾਂ ਦਾਈ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਸਮੇਂ ਦੌਲਤਾਂ ਦਾਈ ਨੂੰ ਬੁਲਾਇਆ ਗਿਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੁੰਦਾ ਹੈ ਤਾਂ ਮਹਿਤਾ ਕਾਲੂ ਜੀ ਥਾਲ ਭਰ ਕੇ ਹੀਰੇ ਮੋਤੀਆਂ ਦਾ ਦੌਲਤਾਂ ਦਾਈ ਨੂੰ ਦੇਣ ਲੱਗੇ ਤਾਂ ਦੌਲਤਾਂ ਦਾਈ ਅੱਗੋਂ ਕੀ ਕਹਿਣ ਲੱਗੀ? ਕਹਿਣ ਲੱਗੀ ਕਿ ਰਹਿਣ ਦੇ ਮਹਿਤਾ, ਮੈਨੂੰ ਇਹਨਾਂ ਸਭ ਚੀਜ਼ਾਂ ਦੀ ਲੋੜ ਨਹੀਂ ਹੈ, ਮੇਰੀ ਤਾਂ ਭੁੱਖ ਵੈਸੇ ਹੀ ਉਤਰ ਗਈ ਹੈ, ਮੈਂ ਤਾਂ ਪਹਿਲਾਂ ਹੀ ਨਿਹਾਲ ਹੋ ਗਈ ਹਾਂ। ਮੈਨੂੰ ਇੰਝ ਜਾਪਦਾ ਹੈ ਕਿ ਇਹ ਬਾਲਕ ਉਹ ਪਰਮਾਤਮਾ ਦਾ ਰੂਪ ਹੋਵੇ ਅਤੇ ਜਨਮ ਲੈਂਦਿਆਂ ਹੀ ਉਹ ਮੁਸਕਰਾ ਰਿਹਾ ਹੈ। ਉਹ ਕਹਿਣ ਲੱਗੀ ਕਿ ਮਹਿਤਾ ਜੀ, ਮੈਂ ਤਾਂ ਉਸ ਦੀ ਰੂਹ ਦੇ ਦਰਸ਼ਨ ਪਾ ਕੇ ਪਹਿਲਾਂ ਹੀ ਨਿਹਾਲ ਹੋ ਗਈ ਹਾਂ, ਮੇਰੀ ਤਾਂ ਸਭ ਕਾਸੇ ਦੀ ਭੁੱਖ ਹੀ ਉਤਰ ਗਈ ਹੈ, ਮੈਂ ਤਾਂ ਮਾਲੋ ਮਾਲ ਹੋ ਗਈ ਹਾਂ। ਮੈਨੂੰ ਤਾਂ ਇੰਝ ਜਾਪਦਾ ਹੈ ਕਿ ਜਿਵੇਂ ਉਹ ਕੋਈ ਇੱਕ ਪਰਮਾਤਮਾ ਦਾ ਹੀ ਰੂਪ ਹੋਵੇ। ਉਹ ਤਾਂ ਇਸ ਤਰ੍ਹਾਂ ਮੁਸਕਰਾ ਰਿਹਾ ਹੈ ਜਿਵੇਂ ਕੋਈ ਸਿਆਣਾ ਮੁਸਕਰਾਉਂਦਾ ਹੈ। ਤਾਂ ਇੰਨੇ ਨੂੰ ਮਹਿਤਾ ਕਾਲੂ ਜੀ ਹਰਦਿਆਲ ਪੰਡਤ ਨੂੰ ਬੁਲਾਉਂਦੇ ਹਨ ਕਿ ਉਸ ਬਾਲਕ ਦੀ ਜਨਮ ਪੱਤਰੀ ਬਾਰੇ ਜਾਣਿਆ ਜਾਵੇ। ਤਾਂ ਹਰਦਿਆਲ ਪੰਡਤ ਜਦੋਂ ਮਹਿਤਾ ਕਾਲੂ ਜੀ ਦੇ ਘਰ ਆਉਂਦਾ ਹੈ, ਆ ਕੇ ਦੌਲਤਾਂ ਦਾਈ ਤੋਂ ਬਾਲਕ ਦੇ ਬਾਰੇ ਸਭ ਕੁਝ ਜਾਣਦਾ ਹੈ ਅਤੇ ਸਮੇਂ ਬਾਰੇ ਵੀ ਪੁੱਛਦਾ ਹੈ। ਤਾਂ ਦੌਲਤਾਂ ਦਾਈ ਕਹਿਣ ਲੱਗੀ ਕਿ ਪੰਡਤ ਹਰੀਦਿਆਲ, ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕਾਂ ਦਾ ਜਨਮ ਹੋਇਆ ਹੈ, ਪਰ ਇਹੋ ਜਿਹਾ ਬਾਲਕ ਮੈਂ ਕਦੀ ਨਹੀਂ ਦੇਖਿਆ। ਇਸ ਬੱਚੇ ਦੇ ਜਨਮ ਲੈਣ ਸਮੇਂ ਐਦਾਂ ਦਾ ਇੱਕ ਪ੍ਰਕਾਸ਼ ਹੋਇਆ ਕਿ ਜਿਵੇਂ ਕੋਈ ਸੂਰਜ ਚੜ੍ਹ ਗਿਆ ਹੋਵੇ, ਪਰ ਇੱਥੇ ਤਾਂ ਇੰਨੀ ਧੁੰਦ ਛਾਈ ਹੋਈ ਸੀ, ਇੰਨੀ ਠੰਡ ਸੀ ਅਤੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਜ਼ੋਰ-ਜ਼ੋਰ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ ਰਿਹਾ ਹੋਵੇ। ਇਹ ਬਾਲਕ ਇਸ ਤਰ੍ਹਾਂ ਪ੍ਰਗਟ ਹੋ ਰਿਹਾ ਹੈ, ਪ੍ਰਗਟ ਹੋਇਆ ਜਿਵੇਂ ਕੋਈ ਬੱਦਲਾਂ ਦੇ ਵਿੱਚੋਂ ਚੰਨ ਪ੍ਰਗਟਿਆ ਹੋਵੇ, ਚੰਦ ਨਿਕਲਦਾ ਹੈ।
ਜਦੋਂ ਪੰਡਤ ਹਰੀਦਿਆਲ ਦੌਲਤਾਂ ਦਾਈ ਦੇ ਕੋਲੋਂ ਬੱਚੇ ਦੇ ਜਨਮ ਵੇਲੇ ਉਸ ਦੀ ਆਵਾਜ਼ ਬਾਰੇ ਪੁੱਛਦੇ ਹਨ, ਤਾਂ ਦੌਲਤਾਂ ਦਾਈ ਕੀ ਦੱਸਦੀ ਹੈ? ਇਸ ਬਾਲਕ ਦੀ ਆਵਾਜ਼ ਇਸ ਤਰ੍ਹਾਂ ਸੀ ਜਿਵੇਂ ਕੋਈ ਸਿਆਣੇ ਬੰਦੇ ਦੀ ਆਵਾਜ਼ ਹੋਵੇ ਅਤੇ ਇਹ ਬਾਲਕ ਨੂੰ ਮੈਂ ਸਮਝ ਨਹੀਂ ਸਕੀ ਵੀ ਇਹ ਕੌਣ ਹੈ ਅਤੇ ਕਿਸ ਤਰ੍ਹਾਂ ਦਾ ਬਾਲਕ ਹੈ। ਇਹ ਤਾਂ ਕੋਈ ਅੱਲਾ ਦਾ ਨੂਰ ਹੀ ਜਾਪਦਾ ਹੈ। ਤਾਂ ਦੌਲਤਾਂ ਦਾਈ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤ ਹਰੀਦਿਆਲ ਦੌਲਤਾਂ ਦਾਈ ਨੂੰ ਕਹਿੰਦਾ ਹੈ ਕਿ ਜਾਓ, ਤੁਸੀਂ ਬੱਚੇ ਨੂੰ ਲੈ ਕੇ ਆਓ। ਤਾਂ ਜਦ ਦੌਲਤਾਂ ਦਾਈ ਬੱਚੇ ਨੂੰ ਲੈ ਕੇ ਪੰਡਤ ਹਰੀਦਿਆਲ ਦੇ ਕੋਲ ਆਉਂਦੀ ਹੈ, ਤਾਂ ਪੰਡਤ ਹਰੀਦਿਆਲ ਜਦ ਉਸ ਬਾਲਕ ਦਾ ਚਿਹਰਾ ਤੱਕਦਾ ਹੈ ਤਾਂ ਉਹ ਇੱਕਦਮ ਹੱਕਾ ਬੱਕਾ ਰਹਿ ਜਾਂਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਹੈ ਤਾਂ ਉਹ ਨਿਹਾਲੋ ਨਿਹਾਲ ਹੋ ਜਾਂਦਾ ਹੈ। ਤਾਂ ਫਿਰ ਉਹ ਮਹਿਤਾ ਕਾਲੂ ਜੀ ਨੂੰ ਕਹਿਣ ਲੱਗਾ ਕਿ ਮਹਿਤਾ ਜੀ, ਇਹ ਕੋਈ ਆਮ ਬਾਲਕ ਨਹੀਂ ਹੈ, ਇਹ ਉਸ ਪਰਮਾਤਮਾ ਦਾ ਰੂਪ ਹੈ ਜੋ ਤੇਰੇ ਘਰ ਜਨਮ ਲੈ ਕੇ ਆਇਆ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।